ਸੰਗਤ ਜੀਓ, Jaap tv ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਇਸ ਵੇਲੇ ਇੱਕ ਖਾਸ ਤੇ ਵੱਡੀ ਅਪਡੇਟ ਲੈ ਕੇ ਆਏ ਹਾਂ ਕਿ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਤੋਂ ਬਾਅਦ ਹੁਣ ਇੱਕ ਹੋਰ ਮਸ਼ਹੂਰ ਐਕਟਰ ਨੂੰ ਧਮਕੀ ਮਿਲੀ ਆ। ਇਹ ਖਬਰ ਵੱਡੇ ਮੀਡੀਆ ਅਦਾਰਿਆਂ ਨੇ ਥੋੜ੍ਹੀ ਦੇਰ ਪਹਿਲਾਂ ਹੀ ਛਾਪੀ ਆ ਕਿ ਸਿੱਧੂ ਮੂਸੇਵਾਲੇ ਤੋਂ ਬਾਅਦ ਹੁਣ ਇੱਕ ਵੱਡੇ ਐਕਟਰ ਤੇ ਉਹਨਾਂ ਦੇ ਪਿਤਾ ਨੂੰ ਧਮਕੀ ਭਰਿਆ ਪੱਤਰ ਮਿਲਿਆ। ਇਹ ਧਮਕੀ ਭਰੀ ਚਿੱਠੀ ਮਿਲੀ ਆ, ਜਿਹਦੇ ਵਿੱਚ ਇਹੋ ਚੀਜ਼ ਹੈ ਲਿਖੀ ਹੋਈ ਕਿ ਤੁਹਾਡਾ ਹਾਲ ਵੀ ਸਿੱਧੂ ਮੂਸੇਵਾਲੇ ਵਾਲਾ ਹੋਏਗਾ। ਇਹ ਕਥਿਤ ਧਮਕੀ ਪੱਤਰ ਮਸ਼ਹੂਰ ਐਕਟਰ ਤੇ ਉਹਨਾਂ ਦੇ ਪਿਤਾ ਨੂੰ ਜਿਹੜਾ ਮਿਲਿਆ ਤੇ ਮਿਲਿਆ ਉਸ ਵੇਲੇ ਆ ਜਦੋਂ ਇਹ ਸਵੇਰੇ ਸੈਰ ਕਰਨ ਜਾਂਦੇ ਆ। ਤਾਂ ਸੈਰ ਕਰਨ ਜਾਂਦੇ ਆ, ਉੱਥੇ ਸੈਰ ਕਰਨ ਦੇ ਦੌਰਾਨ ਉਹ ਇੱਕ ਬੈਂਚ 'ਤੇ ਬੈਠ ਜਾਂਦੇ ਆ, ਤਾਂ ਉਹਨਾਂ ਨੂੰ ਇਹ ਪੱਤਰ ਉਹਨਾਂ ਦਾ ਬਾਡੀਗਾਰਡ ਲਿਆ ਕੇ ਦਿੰਦਾ ਕਿ ਇਹ ਤੁਹਾਡੇ ਨਾਂ 'ਤੇ ਕੋਈ ਖਤ ਆਇਆ। ਤਾਂ ਜਦੋਂ ਉਹ ਖਤ ਦੇਖਦੇ ਆ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ ਕਿ ਧਮਕੀ ਭਰਿਆ ਪੱਤਰ ਪੜ੍ਹਨ ਤੋਂ ਬਾਅਦ। ਇਹ ਧਮਕੀ ਭਰਿਆ ਪੱਤਰ ਮਸ਼ਹੂਰ ਐਕਟਰ Salman Khan ਤੇ ਉਹਨਾਂ ਦੇ ਪਿਤਾ ਦੇ ਲਈ ਆਇਆ। ਤੁਹਾਨੂੰ ਇੱਥੇ ਇਹ ਵੀ ਦੱਸ ਦਿੰਦੇ ਹਾਂ ਕਿ ਸਾਲ 2008 ਦੇ ਵਿੱਚ ਇੱਕ ਪੇਸ਼ੀ ਦੌਰਾਨ ਗੈਂਗਸਟਰ ਲਾਰੈਂਸ ਬਿਸ਼ਨੋਈ ਨੇ Salman Khan ਨੂੰ ਧਮਕੀ ਦਿੱਤੀ ਸੀ ਜਾਨੋਂ ਮਾਰਨ ਦੀ, ਜਿਸ ਦੀ ਵੀਡੀਓ ਹੁਣ ਵੀ ਚੈਨਲਾਂ 'ਤੇ ਵਾਇਰਲ ਹੋ ਰਹੀ ਆ, ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਆ। ਤਾਂ ਉਸ ਤੋਂ ਬਾਅਦ Salman Khan ਦੀ ਸੁਰੱਖਿਆ ਵਧਾਈ ਗਈ ਸੀ। ਫਿਲਹਾਲ ਇਸ ਤਾਜ਼ੇ ਮਾਮਲੇ ਦੇ ਵਿੱਚ ਵੀ ਪੁਲਿਸ ਨੇ ਅਗਿਆਤ ਲੋਕਾਂ ਦੇ ਖਿਲਾਫ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਹੈ ਜਿਹੜੀ ਉਹ ਵਿੱਢੀ ਆ। ਪਤਾ ਕਰੇਗੀ ਪੁਲਿਸ ਕਿ ਕੌਣ ਇਹਦੇ ਵਿੱਚ ਦੋਸ਼ੀ ਆ, ਕਿਹਨੇ ਇਹ ਪੱਤਰ ਭੇਜਿਆ। ਤਾਂ ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਹੈ ਜਿਹੜੀ ਉਹ ਪੁਲਿਸ ਉਸੇ ਤਰ੍ਹਾਂ ਕਰੇਗੀ ਜਿੱਦਾਂ ਪਹਿਲਾਂ ਪੁਲਿਸ ਕਾਰਵਾਈ ਕਰਦੀ ਆ। ਪਰ ਖਾਸੇ ਸਵਾਲ ਖੜ੍ਹੇ ਹੋ ਜਾਂਦੇ ਆ। ਪਹਿਲਾ ਸਵਾਲ ਇਹ ਖੜ੍ਹਾ ਹੋ ਜਾਂਦਾ ਕਿ ਬੰਬੇ ਦੇ ਵਿੱਚ ਦੇਖੋ ਇਹ ਆ ਕਿ Salman Khan ਜਿਹੜੇ ਏਰੀਏ ਦੇ ਵਿੱਚ ਰਹਿੰਦਾ, ਉੱਥੇ ਸੁਰੱਖਿਆ ਪਹਿਲਾਂ ਹੀ ਇਸ ਤਰ੍ਹਾਂ ਦੀ ਆ ਕਿ ਬਹੁਤ ਤਕੜੀ ਸੁਰੱਖਿਆ। ਤਾਂ ਉਸ ਤਰ੍ਹਾਂ ਦੇ ਏਰੀਏ ਦੇ ਵਿੱਚ ਇਹ ਘਟਨਾ ਹੋ ਜਾਣੀ, ਇਹ ਪੱਤਰ ਪਹੁੰਚ ਜਾਣਾ, ਤਾਂ ਇਹ ਵੀ ਸਵਾਲ ਖੜ੍ਹੇ ਹੁੰਦੇ ਆ ਕਿ ਸੁਰੱਖਿਆ ਕਿੱਥੇ ਸੀ, ਕੀ ਗੱਲ ਹੋ ਗਈ, ਪਤਾ ਕਿਉਂ ਨਹੀਂ ਲੱਗ ਰਿਹਾ। ਦੂਜੀ ਵੱਡੀ ਗੱਲ ਇਹ ਆ ਕਿ ਜੇ ਉਹ ਬੰਦਾ ਧਮਕੀ ਭਰਿਆ ਪੱਤਰ ਦੇ ਕੇ ਜਾਂਦਾ, ਫਰਜ਼ ਕਰੋ ਉਹ ਕੋਈ ਬਦਮਾਸ਼ ਗਰੋਹ ਨਾਲ ਜੁੜਿਆ ਹੋਇਆ ਜਾਂ ਕੋਈ ਬੰਦਾ ਹੋਰ ਆ, ਤਾਂ ਉਹ ਬੰਦੇ ਬਾਰੇ ਹਾਲੇ ਤੱਕ ਪੁਲਿਸ ਨੂੰ ਪਤਾ ਕਿਉਂ ਨਹੀਂ ਲੱਗਿਆ? ਕਿਉਂਕਿ ਇਹ ਘਟਨਾ ਐਤਵਾਰ ਸਵੇਰ ਦੀ ਆ। ਸਵੇਰ ਤੋਂ ਬਾਅਦ ਹਾਲੇ ਤੱਕ ਹੁਣ ਸ਼ਾਮ ਹੋ ਗਈ ਆ, ਸ਼ਾਮ ਤੱਕ ਪੁਲਿਸ ਲੱਗੀ ਹੋਈ ਆ। ਫਿਲਹਾਲ ਤਾਂ ਇਹੋ ਅਪਡੇਟ ਆਈ ਆ ਕਿ ਪੁਲਿਸ ਨੇ ਪਰਚਾ ਦਰਜ ਕੀਤਾ ਅਗਿਆਤ ਲੋਕਾਂ ਦੇ ਖਿਲਾਫ। ਤਾਂ ਹੁਣ ਪੁਲਿਸ ਉਹ ਬੰਦੇ ਲੱਭ ਰਹੀ ਆ ਕਿ ਕੌਣ ਨੇ, ਕਿਹਨਾਂ ਨੇ ਧਮਕੀ ਦਿੱਤੀ ਆ, ਕੀ ਇਹ ਕੋਈ ਬਦਮਾਸ਼ ਗੈਂਗਸਟਰ ਨੇ ਜਾਂ ਕੋਈ ਹੋਰ ਲੋਕ ਨੇ ਜਾਂ ਕੋਈ ਉਹਨਾਂ ਦਾ ਕੋਈ ਵਿਰੋਧੀ ਆ ਜਾਂ ਕੋਈ ਇਸ ਤਰ੍ਹਾਂ ਦਾ ਲੋਕ ਨੇ ਜਿਹੜੇ ਇਹੋ ਜਿਹੇ ਮਾਹੌਲ ਦੇ ਵਿੱਚ, ਜਦੋਂ ਮਾਹੌਲ ਹਰ ਪਾਸੇ ਡਰ ਵਾਲਾ ਬਣਿਆ ਹੋਇਆ, ਤਾਂ ਉਹਦੇ ਵਿੱਚ ਕੋਈ ਤੀਜੀ ਧਿਰ ਕੋਈ ਹੋਰ ਫਾਇਦਾ ਲੈਣ ਦਾ ਯਤਨ ਕਰ ਰਹੀ ਆ। ਇਹ ਵੀ ਸਵਾਲ ਖੜ੍ਹੇ ਹੋ ਰਹੇ ਆ। ਪਰ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਨਾ ਤਾਂ Salman Khan ਦਾ ਕੋਈ ਬਿਆਨ ਦੇਖਣ ਨੂੰ ਮਿਲਿਆ, ਨਾ ਹੀ ਕੋਈ ਉਹਨਾਂ ਦਾ ਟਵੀਟ ਦੇਖਣ ਨੂੰ ਮਿਲਿਆ। ਪਰ ਪੁਲਿਸ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੀ ਆ। ਪਰ ਦੇਖਣਾ ਹੋਏਗਾ ਕਿ ਪੁਲਿਸ ਕਦੋਂ ਤੱਕ ਉਹ ਬੰਦੇ ਫੜਦੀ ਆ, ਕੌਣ ਉਹ ਬੰਦੇ ਨੇ, ਕੀ ਮਨਸ਼ਾ ਸੀ ਉਹਨਾਂ ਦੀ ਅਤੇ ਕਿਉਂ ਉਹਨਾਂ ਨੇ ਇਹ ਪੱਤਰ ਇਹਨਾਂ ਦੇ ਪਿਤਾ ਨੂੰ ਭੇਜਿਆ। ਦੇਖੋ, ਸੋ ਸਾਡੀ ਵੀ ਸਭ ਦੀ ਇਹੋ ਬੇਨਤੀ ਹੈ ਕਿ ਪੁਲਿਸ ਸਖਤੀ ਕਰੇ ਅਤੇ ਇਹੋ ਜਿਹੇ ਬੰਦਿਆਂ ਦੇ ਉੱਤੇ ਕਾਰਵਾਈ ਕਰੇ ਅਤੇ ਉਹਨਾਂ ਨੂੰ ਫੜੇ। ਅਤੇ ਨਾਲ ਦੀ ਨਾਲ ਇਹ ਵੀ ਆ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਜਿਹੜੇ ਵੀ ਲੋਕ ਦੋਸ਼ੀ ਨੇ, ਜਿਹੜੇ ਵੀ ਲੋਕ ਇਹੋ ਜਿਹੇ ਕਾਲੇ ਧੰਦਿਆਂ ਪਿੱਛੇ, ਕਾਲੀਆਂ ਕਰਤੂਤਾਂ ਪਿੱਛੇ ਜਾਂ ਇਸ ਤਰ੍ਹਾਂ ਦੇ ਅਪਰਾਧ ਕਰਨ ਵਾਲੇ ਲੋਕਾਂ ਦੇ ਪਿਛਲੇ ਲੋਕ ਨੇ, ਉਹ ਵੀ ਉਜਾਗਰ ਹੋਣ ਅਤੇ ਉਹਨਾਂ 'ਤੇ ਵੀ ਮਿਸਾਲੀ ਕਾਰਵਾਈ ਹੋਏ, ਤਾਂ ਜੋ ਅੱਗੇ ਤੋਂ ਕਿਸੇ ਦੇ ਧੀ ਪੁੱਤ ਦੀ ਇੱਦਾਂ ਜਾਨ ਨਾ ਜਾਵੇ। ਅਤੇ ਨਾਲ ਹੀ ਤੁਹਾਨੂੰ ਵੀ ਸਾਰਿਆਂ ਨੂੰ ਇਹੋ ਬੇਨਤੀ ਹੈ ਕਿ ਤੁਸੀਂ ਵੀ ਸ਼ਾਂਤੀ ਬਣਾ ਕੇ ਰੱਖੋ, ਕੋਈ ਅਫਵਾਹਾਂ ਦੇ ਵਿੱਚ ਨਾ ਪਾਓ। ਜੇ ਕੋਈ ਬੰਦਾ ਇੱਦਾਂ ਦੀ ਕੋਈ ਝੂਠੀ ਖਬਰ ਜਾਂ ਕੋਈ ਝੂਠੀ ਵੀਡੀਓ ਜਾਂ ਕੋਈ ਪੁਰਾਣੀ ਵੀਡੀਓ ਪਾ ਕੇ ਕੁਝ ਕਹਿੰਦਾ ਕਿ ਆਹ ਹੋ ਗਿਆ ਫਲਾਣੀ ਥਾਂ 'ਤੇ, ਆਹ ਹੋ ਗਿਆ, ਤਾਂ ਉਹਨਾਂ ਨੂੰ ਕਿਰਪਾ ਕਰਕੇ ਸ਼ੇਅਰ ਨਾ ਕਰੋ, ਸ਼ੇਅਰ ਨਾ ਕਰੋ। ਬਸ ਇਹੋ ਬੇਨਤੀ ਹੈ, ਜਿੰਨੀ ਦੇਰ ਤੱਕ ਕਿਸੇ ਵੀ ਖਬਰ ਦੇ ਵਿੱਚ ਤੁਹਾਨੂੰ ਸੱਚ ਨਹੀਂ ਪਤਾ ਲੱਗਦਾ, ਉਨੀ ਦੇਰ ਤੱਕ ਗਲਤ ਚੀਜ਼ਾਂ ਨੂੰ ਸ਼ੇਅਰ ਨਾ ਕਰੋ। ਬਾਕੀ ਇੱਥੇ ਤੁਹਾਡੇ ਤੋਂ ਹੁਣ ਫਿਰ ਵਿਦਾਇਗੀ ਲੈਂਦੇ ਹਾਂ, ਦੁਬਾਰਾ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ ਫੇਰ ਜੁੜਾਂਗੇ। ਅਤੇ ਤੁਸੀਂ ਸਾਰੇ Jaap TV ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹੋਰ ਲੋਕਾਂ ਤੱਕ ਪਹੁੰਚਾਓ। ਵਾਹਿਗੁਰੂ ਤੁਹਾਨੂੰ ਸਭ ਨੂੰ ਤਰੱਕੀਆਂ ਬਖਸ਼ੇ।